ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਮਨਵੀਰ ਬੁਟੀਕ, ਪਿੰਡ ਘੁੰਗਰਾਲੀ ਸਿੱਖਾਂ, ਸਮਰਾਲਾ ਤੋਂ। ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਹਾਂ ਸੇਲ ਦੇ ਵਿੱਚ ਸੂਟ, ਜਿਹੜੇ ਕਿ ਮੈਚਿੰਗ ਸੂਟ ਹੋਣਗੇ, ਨਾਲ ਸਾਰਿਆਂ ਦੇ ਕਾਟਨ ਦੇ ਦੁਪੱਟੇ ਹੋਣਗੇ। ਜਿਹੜਾ ਆਪਣਾ ਪਹਿਲਾ ਸੂਟ ਆ, ਉਹ ਦੇਖੋ। ਇਹ ਮਹਿਰੂਨ ਕਲਰ ਦਾ ਲਾਈਨਿੰਗ ਵਾਲੀ ਸ਼ਰਟ ਆ। ਸਾਈਡ ਤੇ ਨੈਕ ਤੇ ਹੈਂਡ ਵਰਕ ਦਾ ਫਲਾਵਰ ਬਣਿਆ ਹੋਇਆ ਐਂਡ ਪੱਟੀ ਲੱਗੀ ਹੋਈ ਹੈ ਨੈਕ ਦੇ ਉੱਪਰ। ਇਹਦੀ ਪਲੇਨ ਬਾਟਮ ਆਊਗੀ। ਜਿਹੜਾ ਇਹਦਾ ਦੁਪੱਟਾ, ਉਹ ਫਲੋਰਲ ਆਊਗਾ, ਕਾਟਨ ਦਾ ਦੁਪੱਟਾ ਇਹ। ਜਿਹੜੇ ਜਿੰਨੇ ਵੀ ਇਹ ਸੂਟ ਨੇ, ਇਹਨਾਂ ਦੀ ਸਾਰਿਆਂ ਦੀ ਰੇਂਜ ਸਾਢੇ ਪੰਜ ਸੌ ਹੋਊਗੀ, ਪੰਜ ਸੌ ਪੰਜਾਹ ਇਹਨਾਂ ਦੀ ਰੇਂਜ ਹੋਊਗੀ। ਇਹ ਆਪਾਂ ਸੇਲ ਦੇ ਵਿੱਚ ਲਗਾਏ ਹੋਏ ਨੇ ਸੂਟ। ਪਹਿਲਾ ਸੂਟ ਆਪਣਾ ਇਹ ਹੋ ਗਿਆ। ਜਿਹੜਾ ਸੈਕੰਡ ਸੂਟ ਆ, ਉਹ ਹੈਗਾ ਨੇਵੀ ਬਲੂ ਕਲਰ ਦੇ ਉੱਪਰ। ਇਹਦੇ ਨਾਲ ਵੀ ਵਾਈਟ ਕਲਰ ਦਾ ਫਲੋਰਲ ਦੁਪੱਟਾ, ਜਿਹੜਾ ਇਹਦੇ ਉੱਪਰ ਨੈਕ ਦੇ ਉੱਪਰ ਪੈਚ ਲੱਗਿਆ ਹੋਇਆ, ਉਹਦੇ ਨਾਲ ਮੈਚਿੰਗ ਕਰਕੇ ਇਹਦਾ ਦੁਪੱਟਾ ਲਗਾਇਆ ਹੋਇਆ। ਇਹਦੀ ਵੀ ਪਲੇਨ ਬਾਟਮ ਆ। ਇਹਦੀ ਜਿਹੜੀ ਰੇਂਜ ਆ, ਉਹ ਪੰਜ ਸੌ ਪੰਜਾਹ ਆ, ਸਾਢੇ ਪੰਜ ਸੌ ਇਹਦਾ ਪ੍ਰਾਈਸ ਵੀ। ਹਾਂਜੀ, ਕਈ ਕਸਟਮਰ ਆਪਣੇ ਪੁੱਛ ਰਹੇ ਨੇ ਵੀ ਤੁਸੀਂ ਕੈਸ਼ ਔਨ ਡਿਲੀਵਰੀ ਕਰਦੇ ਹੋ? ਅਗਰ ਤੁਹਾਡਾ ਜਿਹੜਾ ਆਰਡਰ ਆ, ਉਹ ਪੰਜ ਹਜ਼ਾਰ, ਪੰਜ ਹਜ਼ਾਰ ਰੁਪਏ ਤੱਕ ਹੁੰਦਾ, ਤਾਂ ਆਪਾਂ ਕੈਸ਼ ਔਨ ਡਿਲੀਵਰੀ ਕਰਦੇ ਆ। ਇੱਕ ਜਾਂ ਦੋ ਸੂਟਾਂ ਦੀ ਆਪਾਂ ਨਹੀਂ ਕਰਦੇ ਹੈਗੇ। ਤੇ ਅੱਗੇ ਆ ਗਿਆ ਆਪਣਾ ਥਰਡ ਸੂਟ। ਇਹ ਦੇਖੋ, ਨੈਕ ਦੇ ਉੱਪਰ ਲੇਸ ਨਾਲ ਫਿਨਿਸ਼ਿੰਗ ਦਿੱਤੀ ਹੋਈ ਹੈ, ਪੈਚ ਲਗਾਇਆ ਹੋਇਆ ਲੇਸ ਦਾ। ਇਹ ਇਹਦੀ ਬਾਟਮ ਆ ਗਈ ਤੇ ਇਹ ਇਹਦਾ ਆ ਗਿਆ ਦੁਪੱਟਾ। ਇਹ ਜਿਹੜੇ ਸੂਟ ਨੇ, ਇਹ ਤੁਸੀਂ ਮਤਲਬ ਘਰ ਵੀ ਵੀਅਰ ਕਰ ਸਕਦੇ ਹੋ, ਤੁਸੀਂ ਬਾਜ਼ਾਰ 'ਚ ਜਾਣਾ ਆਉਣਾ ਕਿਤੇ ਵੀ, ਤੁਸੀਂ ਉਦੋਂ ਵੀ ਵੀਅਰ ਕਰ ਸਕਦੇ ਹੋ। ਵਧੀਆ ਕਾਟਨ ਦੇ ਸੂਟ ਨੇ ਇਹ। ਨੈਕਸਟ ਸੂਟ ਆ ਗਿਆ ਆਪਣਾ ਲੈਮਨ ਕਲਰ ਦੇ ਉੱਪਰ। ਇਹਦੇ ਦੇਖੋ, ਗਲੇ ਦੇ ਉੱਪਰ ਪੈਚ ਲੱਗਿਆ ਹੋਇਆ, ਚਿਕਨ ਦਾ ਪੈਚ ਆ। ਇਹਨਾਂ ਦਾ ਜਿਹੜਾ ਬਾਟਮਸ ਨੇ, ਉਹਨਾਂ ਦਾ ਵੀ ਜਿਹੜਾ ਕੱਪੜਾ ਉਹ ਬਹੁਤ ਵਧੀਆ ਲੱਗਿਆ ਹੋਇਆ, ਸੌਫਟ ਆ, ਪੀਸੀ ਕਾਟਨ ਨਹੀਂ ਹੈਗੀ ਇਹ। ਇਹ ਦੇਖੋ ਇਹਦਾ ਦੁਪੱਟਾ। ਇਹਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਆ। ਨੈਕਸਟ ਸੂਟ ਆ ਗਿਆ ਆਪਣਾ ਲਵੈਂਡਰ ਕਲਰ ਦੇ ਉੱਪਰ। ਇਹਦੇ ਦੇਖੋ, ਨੈਕ ਤੇ ਵਰਕ ਹੋਇਆ ਹੋਇਆ। ਇਹ ਇਹਦੀ ਬਾਟਮ ਆਊਗੀ ਡਾਟਸ ਵਾਲੀ ਤੇ ਜਿਹੜਾ ਇਹਦਾ ਦੁਪੱਟਾ ਉਹ ਹੈਗਾ ਫਲੋਰਲ ਪ੍ਰਿੰਟ। ਇਹਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਆ। ਨੈਕਸਟ ਸੂਟ ਆ ਜਿਹੜਾ ਆਪਣਾ, ਉਹ ਹੈਗਾ ਬੇਬੀ ਪਿੰਕ ਕਲਰ ਦੇ ਉੱਪਰ। ਇਹਦੇ ਨੈਕ ਦੇ ਉੱਪਰ ਦੇਖੋ, ਪ੍ਰਿੰਟ ਵੀ ਆ ਔਰ ਹੈਂਡ ਦੇ ਨੋਟਸ ਵੀ ਪਾਏ ਹੋਏ ਨੇ, ਮਿਰਰ ਵਰਕ ਵੀ ਹੈਗਾ।
ਤੇ ਪੱਲੇ ਦੇ ਉੱਪਰ ਵੀ ਇਹਦੇ ਵਰਕ ਆ। ਜਿਹੜਾ ਇਹਦਾ ਦੁਪੱਟਾ ਉਹ ਥ੍ਰੀ ਸ਼ੇਡਸ ਦਾ ਦੁਪੱਟਾ ਤੇ ਇਹ ਪਲੇਨ ਇਹਦੀ ਬਾਟਮ ਆਏਗੀ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇੱਕ ਇਹਦੇ ਵਿੱਚ ਫਰੋਜੀ ਕਲਰ ਆ, ਇਹਦਾ ਪ੍ਰਾਈਸ ਵੀ ਪੰਜ ਸੌ ਪੰਜਾਹ ਆ। ਨੈਕਸਟ ਸੂਟ ਆਪਣਾ ਇਹ ਆ ਗਿਆ। ਇਹ ਦੇਖੋ, ਇਹਦੇ ਨੈਕ ਦੇ ਉੱਪਰ ਵੀ ਨਾਟ ਵਰਕ ਹੋਇਆ ਹੋਇਆ। ਇਹ ਇਹਦੀ ਬਾਟਮ ਆਏਗੀ ਐਂਡ ਇਹ ਕਾਟਨ ਦਾ ਹੀ ਇਹਦਾ ਦੁਪੱਟਾ ਆਏਗਾ। ਇਹ ਜਿਹੜੀ ਆਪਣੀ ਵੀਡੀਓ ਹੈ ਪਾਰਟ ਵਨ ਬਣ ਚੁੱਕੀ ਆ, ਸੈਕੰਡ ਪਾਰਟ ਵੀ ਆਊਗਾ ਇਹਦਾ। ਇਸ ਤਰ੍ਹਾਂ ਦੇ ਹੋਰ ਤੁਹਾਨੂੰ ਬਹੁਤ ਸਾਰੇ ਕਾਟਨ ਦੇ ਸੂਟ ਮਿਲ ਜਾਣਗੇ। ਜੇ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਮੇਰੇ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਚੁਰੰਜਾ ਚਾਲੀ ਸੱਤ ਸੌ ਪੈਂਤੀ ਦੇ ਉੱਪਰ ਕਾਲ ਕਰਕੇ ਜਾਂ WhatsApp message ਕਰਕੇ ਤੁਸੀਂ ਮੈਨੂੰ ਆਰਡਰ ਆਪਣਾ ਬੁੱਕ ਕਰਵਾ ਸਕਦੇ ਹੋ। ਧੰਨਵਾਦ।